ਇੱਕ ਵਾਰੀ ਕਹਿੰਦਾ ਬੀਬੀ, ਅਖੇ ਹਾਂ, ਅਖੇ ਆਪਣੇ ਨਾ Captain Amarinder Singh ਨੇ ਆਉਣਾ ਖਾਣਾ ਖਾਣ।
ਅੱਛਾ ਜੀ।
ਬੀਬੀ ਕਹਿੰਦੀ ਵੀ ਉਹ ਤਾਂ ਪਹਿਲਾਂ ਵੀ ਆਇਆ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਕਿਉਂਕਿ Jassowal ਜੀ ਕਾਂਗਰਸੀ ਵੀ ਰਹੇ, ਤੁਹਾਨੂੰ ਦੱਸਿਆ ਮੈਂ ਅਕਾਲੀ ਵੀ ਰਹੇ, MLA ਰਹੇ, ਚੇਅਰਮੈਨ ਰਹੇ, ਮਿਨਿਸਟਰਾਂ ਜਿੱਡੀ ਪਾਵਰ ਸੀ।
ਹੂੰ। ਹਾਂਜੀ ਹਾਂਜੀ ਹਾਂਜੀ। ਜੀ ਜੀ। ਬਿਲਕੁਲ।
ਤੇ ਬੀਬੀ ਕਹਿੰਦੀ ਫੇਰ ਅਖੇ ਇੱਕ ਤਾਂ ਖੀਰ ਕੜਾਹ ਬਣਾਉਣਾ, ਇੱਕ ਦੋ ਤਿੰਨ ਦਾਲਾਂ ਸਬਜ਼ੀਆਂ।
ਅੱਛਾ ਜੀ।
ਬੀਬੀ ਜਿਉਂ ਲੱਗੀ ਨੌਕਰਾਂ ਨੂੰ ਵੀ ਕੈਪਟਨ ਨੇ ਆਉਣਾ ਭਾਈ, ਚੰਗੀ ਤਰ੍ਹਾਂ ਬਣਾਇਓ, ਥਾਲੀਆਂ ਸਾਫ਼ ਕਰ ਲਿਓ, ਕੌਲੀ ਨੂੰ ਕੋਈ ਠੰਡਾ ਨਾ ਲੱਗਾ ਰਹਿ ਜੇ, ਗਲਾਸ ਗਲੂਸ ਸਵਾਰ ਕੇ ਵੇਖ ਲਿਓ ਭਾਈ।
ਹਾਂ, ਬਿਲਕੁਲ ਬਿਲਕੁਲ।
ਤੇ ਜਿਉਂ ਬੈਠੇ ਰੱਖ ਕੇ ਥਾਲੀਆਂ, ਤੇ ਇਹ ਕੈਪਟਨ ਤਾਂ ਆਏ ਤਾਂ ਹੈ ਨਹੀਂ ਭਾਈ, ਸਰਦਾਰ ਸਾਹਿਬ ਕਦੋਂ ਆਉਣਾ Captain Amarinder Singh ਨੇ?
ਹੂੰ।
ਅਹੇ ਬੀਬੀ ਕੀ ਪਤਾ ਲੀਡਰ ਲੋਕਾਂ ਦਾ, ਆਵੇ ਨਾ ਆਵੇ। ਉਹ ਆਂਦੀ ਮੈਂ ਤਾਂ ਇੰਨਾ ਅੰਨ ਬਣਾਈ ਬੈਠੀ ਆ, ਕੜਾਹ ਖੀਰ ਬਣਾਇਆ, ਵਿੱਚ ਸੌਗੀ ਪਾਈ, ਮੇਵੇ ਪਾਏ, ਠੂਠੀਆਂ ਪਾਈਆਂ। ਅਖੇ ਬੀਬੀ ਮੈਨੂੰ ਤਾਂ ਨਹੀਂ ਹੁਣ ਪਤਾ। ਅੱਛਾ ਚਾਲ ਪਤਾ ਕੀ ਸੀ? ਇੱਕ ਦਿਨ ਮੈਂ ਤੇ ਬਾਪੂ ਬਾਜ਼ਾਰ ਗਏ, ਉੱਥੇ ਜੰਗਮ ਫਿਰਦੇ ਸੀ, ਉਹ ਸਿਰ ਤੇ ਹੁੰਦਾ ਜਿਹੜੇ ਜੰਗਮ ਨਹੀਂ ਗਾਉਂਦੇ ਹੁੰਦੇ ਉਹ, ਤੁਸੀਂ ਵੇਖੇ ਜੰਗਮ?
ਉਹ ਕਾਂਵੜੀਏ ਜਿਹੜੇ ਜੀ ਉੱਦਾਂ ਦੇ?
ਹਾਂ, ਜੰਗਮ ਸਿਰ ਦੇ ਉੱਤੇ ਐ ਉਹ ਛਤਰੀ ਜਿਹੀ ਹੁੰਦੀ ਤੁਰਲੇ ਵਰਗੀ, ਤੇ ਐਂ ਕਰਕੇ ਗਾਉਂਦੇ ਆ,
ਹਾਂ ਹਾਂ ਹਾਂ, ਲੱਗੇ ਹੁੰਦੇ ਆ। ਅੱਛਾ, ਉਹ ਜੰਗਮ। ਹਾਂ ਹਾਂ ਹਾਂ। ਗਾਉਂਦੇ
ਐਂ ਜੇ ਗਾਉਂਦੇ ਆ।
ਗਾਉਂਦੇ ਗਾਉਂਦੇ, ਹਾਂ।
ਕਹਿੰਦੇ ਵੀ ਘੁਗਿਆਣ ਵੀ ਮਖਾਂ, ਕਹਿੰਦੇ ਤਾਂ ਆਵਾਜ਼ ਬੜੀ ਸੋਹਣੀ ਕੱਢਦੇ ਆ, ਇਹ ਟੱਲੀਆਂ ਬਹੁਤ ਵਜਾਉਂਦੇ ਆ, ਇਹਨਾਂ ਨੂੰ ਯਾਰ ਕਿਸੇ ਦਿਨ ਭੋਜਨ ਛਕਾਉਣਾ।
ਉਹ
ਤੇ ਬੀਬੀ ਨੇ ਨਹੀਂ ਵੜਨ ਦੇਣੇ, ਬੀਬੀ ਤਾਂ ਵਿਆਹ ਘੋਲੂਗੀ ਵੀ ਕਿੱਥੋਂ ਲਿਆਇਆ ਜੰਗਮਾਂ ਨੂੰ, ਤੇ ਬਹਾਨਾ ਮਾਰੀਏ ਕੋਈ।
ਹਾਂ।
ਮੈਂ ਕਿਹਾ ਜੀ ਤੁਸੀਂ ਦੇਖੋ, ਕਹਿੰਦਾ ਆਪਾਂ ਕੋਈ ਕਰਦੇ ਆ। ਬੀਬੀ ਨੂੰ ਕਹਿੰਦਾ ਕੈਪਟਨ ਨੇ ਆਉਣਾ। ਕੈਪਟਨ ਨੇ ਕਾਹਦਾ ਆਉਣਾ ਸੀ ਅਮਰਿੰਦਰ ਸਿੰਘ ਨੇ? ਉਹ ਤਾਂ ਜੀ ਕਹਿੰਦਾ ਬੀਬੀ ਹੁਣ ਭੋਜਨ ਇੰਨਾ ਪੱਕਿਆ ਪਿਆ, ਉਹਨਾਂ ਨੂੰ ਕਾਰਡ ਦੇ ਆਇਆ ਆਪਦਾ ਕੱਢ ਕੇ ਉਦਣ ਹੀ ਜਿੱਦੇ ਮੇਰੇ ਨਾਲ ਸੀ।
ਅੱਛਾ ਅੱਛਾ।
ਕਹਿੰਦਾ ਕਾਰਡ ਆ, ਮੈਂ ਫੋਨ ਕਰੂੰਗਾ ਤੇ ਭੱਜੇ ਆਇਓ, ਨਾਲੇ ਦੰਦ ਜਠਾਈ ਦੇਊਂ, ਨਾਲੇ ਭੋਜਨ ਛਕਾਊਂ। ਉਹ ਖੁਸ਼ ਹੋ ਕੇ ਵੀ ਸਰਦਾਰ ਸਾਹਿਬ ਕਿੱਡੀ ਪਰਸਨੈਲਿਟੀ।
ਕਿੱਡੀ ਪਰਸਨੈਲਿਟੀ।
ਤੇ ਬਾਈ ਜੰਗਮਾਂ ਨੂੰ ਰਿਕਸ਼ੇ 'ਤੇ ਚੜ੍ਹਿਆ ਤੇ ਆਰਤੀ ਚੌਂਕ 'ਚੋਂ ਬੈਠੇ ਵੀ ਅੱਜ ਸਾਨੂੰ ਸੱਦਿਆ, ਤੇ ਉਹਨਾਂ ਨੂੰ ਰੋਟੀ ਲਿਆ ਕੇ ਤੇ ਥਾਲੀਆਂ, ਬੀਬੀ ਪਿੱਟੇ ਵੀ ਕਿੱਥੇ ਕੈਪਟਨ ਨੂੰ ਖਵਾਉਣਾ ਇੱਕ ਖਾਣਾ ਤੇ ਜੰਗਮਾਂ ਨੂੰ ਖਵਾਈ ਜਾਂਦਾ, ਜੰਗ ਮੰਗਾਈ ਜਾਣ, ਨਾਲੇ ਉਹ ਉਹਨਾਂ ਨੂੰ ਖਾਣਾ ਖਵਾਇਆ, ਨਾਲੇ ਉਹਨਾਂ ਨੂੰ 200-200 ਰੁਪਈਆ ਦਿੱਤਾ, ਉਹਨਾਂ ਨੂੰ ਵਿਦਾ ਕੀਤਾ।
ਜੰਗਮ।
ਸੋ ਕਹਿੰਦਾ ਸੀ ਵੀ ਇਹਨਾਂ ਨੂੰ ਜੰਗਮਾਂ ਨੂੰ ਖਾਣਾ, ਕੈਪਟਨ ਨੂੰ ਤਾਂ 100 ਬੰਦਾ ਖਾਣਾ ਖਵਾਉਣ ਨੂੰ ਤਿਆਰ ਆ।
ਹਾਂ, ਲਾਈਨ ਲੱਗੀ ਆ।
ਹਾਂ, ਇਹ ਵਿਚਾਰੇ ਨੇ ਟੱਲੀਆਂ ਵਜਾਉਂਦੇ ਫਿਰਦੇ, ਭਜਨ ਗਾਉਂਦੇ ਫਿਰਦੇ, ਇਹਨਾਂ ਨੂੰ ਵੀ ਕਿਤੇ ਕੋਈ ਖਾਣਾ ਖਵਾਵੇ। ਸੋ ਇਸ ਤਰ੍ਹਾਂ ਦਾ ਸੀ ਬਾਪੂ jagdev singh jassowal.
ਕਿਆ ਬਾਤ ਹੈ ਜੀ। ਫਿਰ ਵਿਆਹ ਇਹਨਾਂ ਦਾ ਕਿੱਥੇ ਹੁੰਦਾ? ਕੋਈ ਵਿਆਹ ਦਾ ਕਿੱਸਾ ਸੁਣੋ ਏਡੇ ਰੌਣਕੀ ਬੰਦੇ ਦਾ ਜੀ।
ਹਾਂ, ਵਿਆਹ ਦਾ ਕਿੱਸਾ ਮੈਂ ਲਿਖਿਆ ਆਪਦੀ ਕਿਤਾਬ 'ਚ। Jassowal ਸਾਹਿਬ ਦਾ ਜੀ ਵਿਆਹ ਰੱਖਤਾ, ਤੇ ਵਿਆਹ ਰੱਖਤਾ, ਦਰਜੀ ਕੋਲੇ ਲੀੜੇ ਸਿਉਣ ਦੇਣ ਚੱਲਿਆ, ਮੇਚਾ ਦੇਣ ਬਾਪੂ, ਧੂੜਕੋਟ ਹੈ ਬਰਨਾਲੇ ਕੋਲੇ, ਹਾਂ ਧਾਲੀਵਾਲ ਨੇ ਉੱਥੋਂ ਦੇ।
ਅੱਛਾ ਜੀ। ਅੱਛਾ, ਸਹੁਰੇ ਉੱਥੇ। ਹਾਂ। ਅੱਛਾ ਜੀ।
ਬੀਬੀ ਸਰਜੀਤ ਕੌਰ ਬਹੁਤ ਬੀਬੀ ਸਾਨੂੰ ਪਿਆਰ ਕਰਦੇ ਸੀ, ਆਸ਼ੀਰਵਾਦ ਦਿੰਦੇ ਸੀ। ਸੁਭਾਅ ਦੇ ਥੋੜ੍ਹੇ ਜਿਹੇ ਅੱਖੜ ਸੀਗੇ, ਉਹ ਗਰਮ ਐ ਸੀ ਵੀ ਸਾਰੀ ਦਿਹਾੜੀ ਬੰਦੇ ਆਈ ਜਾਂਦੇ, ਰਸੋਈ ਚੋਂ ਭੋਜਨ ਬਣੀ ਜਾਂਦਾ ਤੇ ਉਹ ਖਾਈ ਜਾਂਦੇ ਆ, ਜੂਠੇ ਭਾਂਡੇ ਸਿੱਟੀ ਜਾਂਦੇ ਉੱਥੇ, ਗਾਉਣ ਵਾਲੇ ਗਾਉਣ ਵਾਲੀਆਂ, ਸਾਜੀ ਵਾਜੀ ਗੀਤਕਾਰ ਫਿਲਮਾਂ ਵਾਲੇ।
ਗਰਮ ਸਨ ਹੈ। ਹੂੰ ਹੂੰ।
ਤੇ ਬੀਬੀ ਸਰਜੀਤ ਕੌਰ ਨਾਲ ਵਿਆਹ ਹੋਇਆ ਤੇ ਪੰਜਾਬੀ ਸੂਬਾ ਮੋਰਚਾ ਦੀ ਲਹਿਰ ਚੱਲ ਰਹੀ ਤੇ ਜੋਸ਼ ਤੇ ਹੁਲਾਸ ਤੇ ਨਾਅਰੇ ਲੱਗ ਰਹੇ, ਕਾਨਫਰੰਸ ਹੋ ਰਹੀ ਤੇ ਬਾਪੂ ਚੱਲਿਆ ਮੇਚਾ ਦੇਣ ਦਰਜੀ ਨੂੰ ਕੱਪੜੇ ਵਿਆਹ ਦੇ।
ਅੱਛਾ ਅੱਛਾ, ਘਰਦਿਆਂ ਨੇ ਵਿਆਹ ਰੱਖਤਾ।
ਤੇ ਹਾਂ, ਤੇ ਇਕੱਠ ਉੱਥੇ ਵੇਖ ਕੇ ਤੇ ਆਂਦਾ ਲੈ ਆਪਾਂ ਜੋਸ਼ ਆ ਗਿਆ ਤੇ ਨਾਅਰੇ ਲਾ ਤੇ ਪੰਜਾਬੀ ਸੂਬੇ ਮੋਰਚੇ ਦੇ। ਜੋ ਨਾਅਰੇ ਲਾ ਤੇ ਪੁਲਿਸ ਫੜ ਕੇ ਜੇਲ੍ਹ ਲੈ ਗਈ, ਮੁੜ ਕੇ ਸਜ਼ਾ ਉੱਥੇ ਕੈਦ ਕੱਟ ਲਈ, ਵਿਆਹ ਵੂਹ ਬਾਅਦ ਚ ਲੇਟ ਹੋਇਆ। ਤੋ ਬੀਬੀ ਸੁਰਜੀਤ ਕੌਰ ਜੀ ਵੀ ਬਹੁਤ ਪਿਆਰ ਵਾਲੇ ਸੀ।
ਅੱਛਾ,
ਬਾਅਦ ਚੋਂ ਪੂਰੇ ਛੇਤੀ ਉਹਨਾਂ ਦਾ ਦਿਲ ਵੇਖੋ, ਇੱਕ ਮਿੰਟ 'ਚ ਲੜ ਕੇ ਇੱਕ ਮਿੰਟ 'ਚ ਇਕੱਠੇ। ਤੇ ਇੱਕ ਜੇ ਉਹਨਾਂ ਇੱਕ ਲੰਮੀ ਜਿਹੀ ਗਲੀ ਸੀ ਘਰੇ, ਘਰ ਬੜਾ ਕਮਾਲ ਦਾ, ਪੁਰਾਣਾ ਵੱਡਾ ਘਰ ਸੀ ਬਣਿਆ ਹੋਇਆ, ਖਾਨਦਾਨੀ ਸਰਦਾਰ ਸੀ ਗਰੇਵਾਲ Jassowal ਜੀ। ਤੇ ਇੱਕ ਤਾਂ ਤੋਤੇ ਤੋਤੀਆਂ ਚਿੜੇ ਚਿੜੀਆਂ ਵਾਸਤੇ ਗਰੀਨਰੀ, ਤੇ ਇੱਕ ਪਾਸੇ ਬੋਰਡ ਲੱਗਾ, ਉਹ 'ਤੇ ਮਟਿਆਰ ਜਿਹੜੀ ਹੈ ਉਹ ਭੱਤਾ ਲੈ ਕੇ ਜਾ ਰਹੀ ਸਿਰ 'ਤੇ, ਤੇ ਖੂਹ ਗਿੜ ਰਿਹਾ ਤੇ ਖੇਤ ਨੇ ਥੱਲੇ ਲਿਖਿਆ ਮੋਰ ਪੈਲ ਪਾਵੇ ਸੱਪ ਜਾਵੇ ਖੱਡ ਨੂੰ, ਬਗਲਾ ਭਗਤ ਚੱਕ ਲਿਆਵੇ ਡੱਡ ਨੂੰ, ਰੱਬ ਦੀਆਂ ਲਿਖੀਆਂ ਨੂੰ ਕੌਣ ਮੋੜਦਾ, ਕੱਸੀ ਉੱਤੇ ਬੈਠ ਕੇ ਕਬਿੱਤ ਜੋੜਦਾ।
ਵਾਹ
ਰੂਪ ਤੇ ਬਸੰਤ ਦੋਨੋਂ ਚੱਕੀ ਟੋਕਰੀ, ਰਾਜੇ ਪਾਸ ਜਾ ਕੇ ਉਹ ਕਮਾਉਣ ਨੌਕਰੀ, ਰਾਜੇ ਪਾਸ ਜਾ ਕੇ ਤੁਸੀਂ ਦੁੱਖ ਪਾਓਗੇ, ਕੱਚ ਦੇ ਗਲਾਸ ਵਾਂਗੂ ਟੁੱਟ ਜਾਓਗੇ, ਕੱਚ ਦਾ ਗਲਾਸ ਵੱਟਾ ਮਾਰ ਭੰਨਿਆ, ਪਾਪੀਆਂ ਨੇ ਪਾਪ ਅੱਗੇ ਲੱਕ ਬੰਨਿਆ। ਇਹੋ ਜਿਹੀਆਂ ਚੀਜ਼ਾਂ ਲਿਖ ਕੇ ਲਾਈਆਂ ਹੋਈਆਂ। ਤੇ ਉੱਥੇ ਪਏ ਹੁੰਦੇ ਸੀ ਲੱਕੜ ਦੇ ਬੈਂਚ, ਸਰਾਣੇ ਰੱਖੇ ਹੁੰਦੇ ਸੀ, ਖੇਸ ਜਿਹੜਾ ਆ ਗਿਆ ਸੌਂ ਗਿਆ, ਭੋਜਨ ਛਕ ਲਿਆ, ਗਾਣਾ ਗਾ ਲਿਆ, ਬਾਪੂ ਕੋਲੇ ਰਾਤਾਂ ਰਹਿ ਲਈਆਂ। ਮੈਂ 1988 ਤੋਂ ਲੈ ਕੇ ਜੋ ਉਸਤਾਦ ਲਾਲ ਚੰਦ ਜੀ ਦੇ ਗਿਆ, ਉਦੋਂ ਤੋਂ ਲੈ ਕੇ 2014 ਤੱਕ ਉਸ ਘਰ ਦਾ ਜੀ ਬਣ ਕੇ ਰਿਹਾ ਤੇ ਐਂ ਉਹਨਾਂ 'ਤੇ ਕਿਤਾਬਾਂ ਲਿਖੀਆਂ।
ਜੀ,
ਤੋ ਫਕੀਰ ਦਿਲਦਾਰ ਖੁੱਲੇ ਦਿਲ ਵਾਲੇ, ਘਰੇ ਕੋਈ ਆ ਗਿਆ ਭੁੱਖਾ ਨਹੀਂ ਮੋੜਨਾ ਤੇ ਜੇਬ ਖਾਲੀ ਨਹੀਂ ਮੋੜਨੀ, ਆਪਦੇ ਕੋਲ ਕੁਛ ਹੋਵੇ ਨਾ ਹੋਵੇ। ਇੱਕ ਵਾਰੀ ਕ੍ਰਿਸ਼ਨ ਕੁਮਾਰ ਬਾਵਾ, ਮਲਕੀਤ ਸਿੰਘ ਦਾਖਾ, ਇਹ ਵੀ ਲੀਡਰ ਰਹੇ ਬਹੁਤ ਕਾਂਗਰਸ ਦੇ, ਸੀਨੀਅਰ ਬੰਦੇ ਤੇ ਚੇਲੇ ਸੀ ਉਹਨਾਂ ਦੇ।
ਬਿਲਕੁਲ ਬਿਲਕੁਲ, ਹਾਂਜੀ।
ਤੇ ਜਦੋਂ ਕੋਈ ਗਰੀਬ ਕਲਾਕਾਰ ਆ ਗਿਆ, ਇਹਨੇ ਫੋਨ ਕਰਨਾ ਵੀ ਦਾਖਾ ਜੀ ਇੱਕ ਬਹੁਤ ਵੱਡਾ ਬੰਦਾ ਆਇਆ, ਛੇਤੀ ਆ ਜਾਓ।
ਅੱਛਾ
ਉਹਨੇ ਕਹਿਣਾ ਵੀ ਕੋਈ ਧਨੰਤਰ ਆ ਗਿਆ ਹੋਊ। ਬੀਬੀ ਭੱਠਲ ਵੀ ਆਉਂਦੇ ਹੁੰਦੇ ਸੀ, ਬੀਬੀ ਭੱਠਲ ਵੀ ਇਹਨਾਂ ਨੂੰ ਬਹੁਤ ਮੰਨਦੇ ਸੀ।
ਅੱਛਾ,
ਤੇ ਬਾਬਾ ਜੀ ਤੁਸੀਂ ਵੀ ਆ ਜਾਓ, ਫੋਨ ਕਰ ਦੇਣਾ ਤੇ ਆ ਜਾਣਾ। ਤੇ ਉਹ ਕਲਾ ਅਭੀ ਆ ਸੁਣੋ ਇਹਨੂੰ, ਉਹਨੇ ਗਾਉਣਾ ਤੇ ਆਪਦੇ ਕੋਲੇ ਪੈਸੇ ਨਾ ਹੋਣੇ, ਕਹਿਣਾ ਯਾਰ ਉਹਦਾ ਸੰਗ ਸੁੱਕ ਗਿਆ, ਉਹ ਡਾਟ ਪਾਈ ਜਾਂਦਾ, ਇੰਨਾ ਸੋਹਣਾ ਗਾਉਂਦਾ, ਕੱਢੋ 500-500 ਰੁਪਈਆ ਦਿਓ। ਉਹ ਐਂ ਕਰਕੇ ਪੈਸੇ ਦਵਾ ਦੇਣੇ।
ਵਾਹ ਜੀ ਵਾਹ, ਕੀ ਬਾਤ ਹੈ।
ਮਤਲਬ ਉਹ ਕਦਰ ਕਲਾ ਦੀ। ਪ੍ਰੀਤਮ ਦਾਸ ਠਾਕਰ ਇੱਕ ਲਿਖਾਰੀ ਸੀ, ਗਰੀਬ ਸੀ ਵਿਚਾਰਾ, ਉਹਦੀ ਪੈਨਸ਼ਨ ਬੰਨਤੀ ਆਪਦੇ ਕੋਲੋਂ, ਆਪਦੀ MLA ਵਾਲੀ ਪੈਨਸ਼ਨ ਚੋਂ ਪੈਨਸ਼ਨ ਉਹਨੂੰ ਦੇ ਕੇ ਆਉਣੀ।
ਅੱਛਾ
ਇਵੇਂ ਸਨਮੁਖ ਸਿੰਘ ਆਜ਼ਾਦ, ਟਾਹਣੀਆਂ ਦੇ ਟਾਹਣ ਚੀਕ ਤੇ ਪੀਂਘ ਟੁੱਟ ਗਈ ਹਲਾਰਾ ਖਾ ਕੇ, ਕਿੰਨੇ ਉਹਦੇ ਗਾਏ ਗੀਤ ਪੰਜਾਬ ਦੇ ਫਨਕਾਰਾਂ ਨੇ। ਉਹ ਅਖੀਰਲਾ ਟਾਈਮ ਉਹਦਾ ਇਹਨਾਂ ਕੋਲ ਬੀਤਿਆ, ਸਾਈਕਲ ਲੈ ਕੇ ਦਿੱਤਾ, ਉਹਦੀ ਪੈਨਸ਼ਨ ਬੰਨੀ ਸਨਮੁਖ ਸਿੰਘ ਆਜ਼ਾਦ। ਤੇ ਫਿਰ ਮੈਂ ਫੀਚਰ ਲਿਖਿਆ 25 ਪੇਜ ਦਾ, ਮੇਰੀਆਂ 5-7 ਕਿਤਾਬਾਂ 'ਚ ਛਪਿਆ, ਗੀਤਾਂ ਦਾ ਬਾਦਸ਼ਾਹ, ਜਿਹਦੀ ਕਮੇਡੀ ਕੇਦੀਪ ਤੇ ਜਗਮੋਹਨ ਕੌਰ ਦੇ ਮੂਹਰੇ ਬੋਲਦਾ ਹੁੰਦਾ ਸੀ ਉਹ, ਮਾਈ ਮੋਹਨੋ ਮਾਈ ਮੋਹਨੋ ਕਰ।
ਜੀ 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 ਜੀ, ਮਾਈ ਮੋਹਨੋ, ਜੀ ਜੀ,
ਔਰ ਇਦਾਂ ਦੇ ਬੰਦਿਆਂ ਨੂੰ ਉਹਨੇ ਸਾਂਭਿਆ।
ਔਰ ਮੇਜਰ ਇੱਕ ਰਾਮ ਸਰੂਪ ਰਾਜਸਥਾਨੀ ਸੀ, ਉਹ ਗਾਉਂਦਾ ਸੀ ਇਹਦੇ ਨਾਲ, ਵੰਝਲੀ ਨਾਲ, ਉਹਨੂੰ ਕੈਂਸਰ ਹੋ ਗਿਆ, ਉਹਨੂੰ ਸਾਂਭਿਆ, ਉਹਦਾ ਇਲਾਜ ਕਰਾਇਆ। ਮਤਲਬ ਉਹ ਮਤਲਬ ਬਹੁਤ ਯਾਦਾਂ ਨੇ ਜਿਹੜੀਆਂ ਹੁਣ ਰਲਗੱਡ ਹੋਈਆਂ ਪਈਆਂ, ਅਤੇ ਮੈਂ ਕੋਸ਼ਿਸ਼ ਕਰੂੰਗਾ ਕਿ ਹੋਰ ਹਾਸੇ ਦੀਆਂ ਗੱਲਾਂ ਸੁਣਾਈਏ।
ਉਹਨਾਂ ਦੀ ਇੱਛਾ ਤੇ ਚਾਹਤ ਕੀ ਸੀ, ਉਹ ਵੀ ਕੋਈ ਚਾਨਣਾ ਪਾਓ ਉਹਨਾਂ।
ਬਾਪੂ ਦੀ ਇੱਛਾ Jassowal ਸਾਹਿਬ ਦੀ ਇਹ ਸੀ, ਰਵਿੰਦਰ ਗਰੇਵਾਲ ਨੂੰ ਟੈਲੀਫੋਨ ਕਰਨਾ ਵੀ ਬੇਟਾ ਮੇਰਾ ਦਿਲ ਨਹੀਂ ਲੱਗਦਾ, ਤੂੰ ਆ ਜਾ। ਉਹਨੇ ਆ ਜਾਣਾ। ਕਈ ਵਾਰੀ ਮੈਂ ਵੀ ਗਏ ਹੋਣਾ, ਕਹਿਣਾ ਮੈਨੂੰ ਹੋਰ ਨਾ ਹੋਵੇ ਘੁਗਿਆਣਵੀ ਆ ਗਿਆ, ਇਹ ਵੀ ਹਸਾਊ, ਤੂੰ ਵੀ ਮੈਨੂੰ ਕੋਈ ਗਾਣਾ ਸੁਣਾਈ, ਮੈਨੂੰ ਯੂਨੀਵਰਸਿਟੀ 'ਚ ਲੈ ਕੇ ਚੱਲੋ, ਖੇਤੀਬਾੜੀ ਯੂਨੀਵਰਸਿਟੀ ਸਾਹਮਣੇ ਸੀ ਅਤੇ ਉੱਥੇ ਲੈ ਕੇ ਚੱਲੋ, ਮੇਰਾ ਮਨ ਲੱਗੇ, ਮੈਂ ਪੰਛੀ ਗਾਉਂਦੇ ਸੁਣਾਂ, ਮੈਂ ਲੋਕਾਂ ਨੂੰ ਵੇਖਾਂ, ਮੈਂ ਮੇਲੇ ਲਾਉਂਦਾ ਮਰ ਗਿਆ।
ਅੱਛਾ,
ਮੇਰੀ ਚਾਹਤ ਹੈ ਕਿ ਪੰਜਾਬੀ ਸੱਭਿਆਚਾਰ ਦਾ ਪਹਿਰਾਵਾ, ਪੰਜਾਬ ਦੀਆਂ ਲੋਕ ਸੁਰਾਂ, ਪੰਜਾਬ ਦੀ ਲੋਕ ਗਾਇਕੀ, ਪੰਜਾਬ ਦਾ ਸੱਭਿਆਚਾਰ, ਪੰਜਾਬ ਦੀਆਂ ਸੱਥਾਂ, ਪੰਜਾਬ ਦੇ ਬਜ਼ੁਰਗ, ਪੰਜਾਬ ਦੀ ਜਵਾਨੀ, ਪੰਜਾਬ ਦਾ ਹੁਸਨ, ਪੰਜਾਬ ਦੀ ਕੋਮਲਤਾ ਹੈ ਜਿਹੜੀ, ਇਹ ਕਾਇਮ ਰਹੇ। ਉਹ ਇਸ ਪੰਜਾਬ ਦੀ ਖੈਰ ਮੰਗਣ ਵਾਲਾ ਬੰਦਾ ਸੀਗਾ, ਪਰ ਮਨ ਦਾ ਮੌਜੀ ਸੀ। ਕਹਿੰਦਾ ਸਿਆਸਤ ਮਾਫ ਨਹੀਂ ਆਈ, ਘੋੜੇ 'ਤੇ ਚੜ੍ਹ ਕੇ ਦਨਾਲੀ ਹੱਥ ਫੜ ਕੇ ਦੌੜਨਾ ਨਹੀਂ ਹੈ, ਜੇ ਪੈਰ ਥੱਲੇ ਬਟੇਰਾ ਆ ਗਿਆ ਛੱਡਣਾ ਨਹੀਂ ਹੈ। ਤੇ ਕਹਿਣ ਤੋਂ ਭਾਵ ਵੀ ਅਹੁਦੇ ਬਥੇਰੇ ਮਾਣੇ ਉਹਨੇ, ਪਰ ਅਹੁਦਿਆਂ 'ਤੇ ਮਤਲਬ ਇਹ ਨਹੀਂ ਵੀ ਨਾ ਤਾਂ ਕਰਪਸ਼ਨ ਕੀਤੀ, ਜੋ ਪੈਸਾ ਇੱਧਰੋਂ ਉੱਧਰੋਂ ਗਾਉਣੇ ਵਾਲਿਆਂ ਵਾਸਤੇ, ਲੋਕਾਂ ਵਾਸਤੇ ਵੰਡਤਾ, ਲੋੜਵੰਦਾਂ ਨੂੰ ਦੇ ਤਾ।
ਹਾਂ ਬਿਲਕੁਲ
ਅਤੇ ਕਹਿੰਦਾ ਕਿਸੇ ਵੇਲੇ ਘੁਗਿਆਣਵੀ ਮੇਰੀ ਇੰਨੀ ਚੱਲਦੀ ਸੀ ਵੀ, ਇੰਨੀ ਚੱਲਦੀ ਸੀ ਵੀ ਘਰੇ ਆਲੇ ਦੇ ਵਿੱਚ ਵੀ ਠੀਪੇ ਪਏ ਹੁੰਦੇ ਪੈਸੇ, ਚਾਂਦੀ ਦੇ ਰੁਪਈਏ।
ਜੀ।
ਕਿਸੇ ਵੇਲੇ ਕਹਿੰਦਾ ਦੀਵਾ ਬਾਲ ਕੇ ਵੀ ਪੈਸੇ ਲੱਭੇ ਤਾਂ ਨਹੀਂ ਲੱਭੇ। ਅਤੇ ਕਿਸੇ ਵੇਲੇ ਤਾਂ ਕਹਿੰਦਾ ਇੰਨੇ ਸਲੂਟ ਵੱਜਦੇ ਸੀ, ਕਿਸੇ ਵੇਲੇ ਮੇਰੇ ਘਰ ਦਾ ਕੁੱਤਾ ਵੀ ਮੇਰੇ ਆਖੇ ਨਹੀਂ ਲੱਗਦਾ ਸੀ। ਜੇ ਮੈਂ ਕਹਿਣਾ ਭੌਂਕ, ਉਹਨੇ ਐ ਨੀਵੀਂ ਪਾ ਲੈਣੀ, ਜੇ ਮੈਂ ਆਂਹਦਾ ਮਾਲਕ ਕਾਹਦਾ ਹੋਇਆ ਕਹਿੰਦਾ। ਤੋ ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਗੱਲਾਂ ਸੀ। ਔਰ ਬੜੇ ਬੜੇ ਕਲਾਕਾਰਾਂ ਨੂੰ ਸੱਦ ਕੇ ਮਹਿਫਲਾਂ, ਦਾਰੂ ਦੂਰੂ ਤਾਂ ਪਿਆਉਣੀ ਸਾਰਿਆਂ ਨੂੰ, ਮੁਰਗ ਮਸਾਲਾ ਚੱਲਦਾ ਰਹਿੰਦਾ ਸੀ।
ਅੱਛਾ, ਆਪ ਵੀ ਲਾ ਲੈਂਦੇ ਛਿੱਟ ਕੇ ਨਹੀਂ?
ਨਹੀਂ, ਸਟੀਲ ਦੇ ਗਲਾਸ 'ਚ ਲਾ ਲੈਂਦੇ ਸੀ, ਖਿੜ ਜਾਂਦੇ ਸੀ, ਫਿਰ ਗੱਲਾਂ ਦਾ ਜਲੌ ਤਾਰੀ ਹੋ ਜਾਂਦਾ।
ਅੱਛਾ, ਕਿਹੜੇ?
ਇੱਕ ਵਾਰੀ ਬੜੇ ਵੱਡੇ ਸਾਡੇ ਸ਼ਾਇਰ ਹੈ ਉਰਦੂ ਦੇ, ਸਰਦਾਰ ਪੰਛੀ, ਉਹ ਆਏ ਇੱਕ ਵਾਰੀ, ਇੰਦਰਜੀਤ ਹਸਨਪੁਰੀ ਆਏ, ਉਹਨਾਂ ਨੂੰ ਇੰਨੀ ਕੁ ਪਿਆਤੀ, ਅਖੀਰ 'ਤੇ ਜਾਣ ਲੱਗੇ ਤੇ ਉਹਨਾਂ ਨੂੰ ਰਕਸ਼ੇ ਕਰਾਤੇ।
ਹਾਂ, ਸਰਦਾਰ ਪੰਛੀ। ਅੱਛਾ,
ਹਸਨਪੁਰੀ ਦਾ ਸਕੂਟਰ ਵੀ ਠਲਾ ਲਿਆ ਵੀ ਸਿਰ ਪੜਾ ਲਏਗਾ ਭਾਈ, ਅਤੇ ਪੰਛੀ ਨੂੰ ਵੀ ਕਿਹਾ ਤੂੰ ਬਜ਼ੁਰਗ ਹੈ, ਠੇਡਾ ਖਾ ਜਾਏਗਾ, ਸਕੂਟਰੀ ਟੁੱਟ ਜੂਗੀ।
ਹਾਂ,
ਅਤੇ ਦੋਵਾਂ ਦੀਆਂ ਉੱਥੇ ਠਲਾਤੀਆਂ ਸਕੂਟਰੀਆਂ, ਸਕੂਟਰ ਆਹਾਂ, ਅਤੇ ਰਿਕਸ਼ੇ ਵਾਲੇ ਬੁਲਾ ਕੇ ਉਹਨਾਂ ਨੂੰ ਪੈਸੇ ਦੇ ਤੇ ਵੀ ਇਹਨਾਂ ਤੋਂ ਨਹੀਂ ਮੰਗਣੇ, ਲਿਖਾਰੀ ਇਹਨਾਂ ਕੋਲੇ ਕੀ ਆ।
ਆਪਣੇ ਘਰ। ਹੂੰ ਹੂੰ,
ਅਤੇ ਉਹ ਤੋਰ 'ਤੇ ਸਵੇਰੇ ਲੈਂਡਲਾਈਨ ਫੋਨ 'ਤੇ ਫੋਨ ਕਰਦਾ ਉਹ ਸਰਦਾਰ ਪੰਛੀ, ਬੜਾ ਵੱਡਾ ਸ਼ਾਇਰ ਹੈ।
ਹਾਂ ਬਿਲਕੁਲ।
ਅਤੇ ਬੀਬੀ ਫੋਨ ਚੱਕਦੀ ਹੈ, ਹੈਲੋ ਭਾਈ। ਕਹਿੰਦਾ ਬੀਬੀ ਜੀ ਮੈਂ ਸਰਦਾਰ ਪੰਛੀ ਬੋਲਦਾ। ਕਹਿੰਦੀ ਕਿਹੜਾ? ਕਹਿੰਦਾ ਜਿਹੜਾ ਰਾਤ ਆਇਆ ਸੀ, ਰਿਕਸ਼ੇ 'ਤੇ ਗਿਆ ਸੀ, ਮੇਰੀ ਸਕੂਟਰੀ ਖੜ੍ਹੀ, ਉਹ ਲੈਣ ਆਉਣਾ। ਉਹ ਕਹਿੰਦੀ ਵੀ ਭਾਈ ਨਾ ਤੂੰ ਸਰਦਾਰ ਆ ਤੇ ਨਾ ਤੂੰ ਪੰਛੀ ਆ, ਤੇ ਤੂੰ ਕਹਿੰਦੀ ਸਕੂਟਰੀ ਇੱਥੇ ਛੱਡ ਗਿਆ, ਤੁਸੀਂ ਘੱਟ ਪੀ ਲਿਆ ਕਰੋ। ਕਹਿੰਦੀ ਤੁਸੀਂ ਐ ਮੁੜ ਕੇ ਕਹਿੰਦੀ ਬੱਬਰ ਫਲਾ ਲੈਂਦੇ ਆ ਤੁਸੀਂ ਪੀ ਪੀ ਕੇ। ਤੇ ਉਹ ਕਹਿੰਦੇ Jassowal ਸਾਹਿਬ ਦਾ ਬੀਬੀ ਜੀ ਸੁਭਾਅ ਹੀ ਇੰਨਾ ਖੁੱਲ੍ਹਾ, ਉਹ ਪਿਆਰੇ ਹੀ ਇੰਨੇ ਆ ਵੀ ਉਹ ਤਾਂ ਜ਼ਹਿਰ ਵੀ ਦੇਣਾ ਸੀ ਤਾਂ ਪੀ ਲਈਏ।
ਸੋ ਇਦਾਂ ਦੇ ਹਾਸੇ ਖੇਡੇ ਦੀਆਂ ਗੱਲਾਂ ਬਹੁਤ ਜੁੜੀਆਂ ਹੋਈਆਂ ਉਹਨਾਂ ਦੇ ਨਾਲ।
ਦੋਨੇ ਪਹੁੰਚ ਗਏ ਸੀ ਘਰ ਠੀਕ ਠਾਕ?
ਠੀਕ ਠਾਕ ਪਹੁੰਚ ਕੇ ਤਾਂ ਹੀ ਤਾਂ ਫੋਨ ਕੀਤਾ ਜੇ।
ਵੀ ਨਾ ਤੂੰ ਸਰਦਾਰ ਆ।
ਹਾਂ, ਉਹ ਸਰਦਾਰ ਪੰਛੀ ਬੋਲਦਾ ਕਹਿੰਦਾ ਮੈਂ, ਉਹ ਕਹਿੰਦੀ ਨਾ ਤਾਂ ਤੂੰ ਪੰਛੀ ਆ ਨਾ ਸਰਦਾਰ ਆ, ਸਕੂਟੀ ਤਾਂ ਇੱਥੇ ਠੱਲ ਗਿਆ।
ਇਹ ਬੀਬੀ ਵੀ ਫਿਰ ਕਾਫੀ ਸੁਣਾ ਦਿੰਦੀਆਂ ਖਰੀਆਂ ਖਰੀਆਂ।
ਬੀਬੀ ਗਰਮ ਬਹੁਤ ਸੀਗੇ। ਉਹ ਕਹਿੰਦੀ ਸੀ ਵੀ ਇਹ ਨਾ ਆਪਦੀ ਸਿਹਤ ਵੱਲ ਹੀ ਧਿਆਨ ਨਹੀਂ ਦਿੰਦੇ, ਵੀ ਲੋਕਾਂ ਦੇ ਤੁਰੇ ਫਿਰਦੇ ਆ, ਵੀ ਘਰੋਂ ਲੋਈਆਂ ਦਾ ਝੋਲਾ ਭਰ ਲਿਜਾਂਦੇ ਆ, ਵੇਸਣ ਵਾਲੀਆਂ ਰੋਟੀਆਂ ਪਕਵਾ ਜਾਂਦੇ ਥੱਬਿਆਂ ਦੇ ਥੱਬੇ, ਅੰਬ ਦਾ ਅਚਾਰ, ਗੰਢੇ।
ਅੱਛਾ।
ਕਹਿੰਦੀ ਮੈਂ ਮਸਾਂ ਮੰਗਾਉਣੀ ਨੌਕਰ ਤੋਂ, ਇਹ ਝੋਲਾ ਭਰ ਲੈਂਦਾ ਵੀ ਗਠਾ ਖਾਓ, ਵੇਸਣੀ ਰੋਟੀ ਨਾਲ ਗਠਾ ਖਾਓ।
ਵੇਸਣੀ ਰੋਟੀ, ਹਾਂ।
ਲੰਗਰ ਖਾ ਕੇ ਤੇ ਮੁੜ ਕੇ ਰਾਤ ਨੂੰ ਆ ਕੇ ਸੌਂ ਜਾਂਦੇ ਆ। ਆ ਕੇ ਨਾ ਕੋਈ ਬਹਿਣਾ, ਨਾ ਕੋਈ ਦੁੱਖ ਸੁੱਖ ਕਰਨਾ, ਨਾ ਕੋਈ ਕਬੀਲਦਾਰੀ ਦੀ ਗੱਲ। ਬੀਬੀ ਨੇ ਦੋਵੇਂ ਬੱਚੇ ਪਾਲੇ ਬਹੁਤ ਪ੍ਰੇਮ ਨਾਲ, ਸੁਖਮਿੰਦਰਪਾਲ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਰਾਣੀ, ਉਹਨਾਂ ਦਾ ਪੋਤਰਾ ਅਮਰਿੰਦਰ ਸਿੰਘ Jassowal ਸਿਆਸਤ ਵਿੱਚ ਵੀ ਹੈ, ਮੁੰਡਾ ਬੜਾ ਨੇਕ ਹੈ।
ਦੋ ਲੜਕੇ ਹੀ ਉਹਨਾਂ ਦੇ।
ਔਰ ਇੱਕ ਮੁੰਡਾ ਉਹਨਾਂ ਦਾ ਕੈਨੇਡਾ 'ਚ ਹੈ, ਜਸਪਿੰਦਰ ਸਿੰਘ ਕਾਕਾ ਕਹਿੰਦੇ ਉਹਨਾਂ ਨੂੰ।
ਉਹ ਜਸਵਿੰਦਰ ਸਿੰਘ ਸ਼ਾਇਦ। ਹੂੰ।
ਔਰ ਬਹੁਤ ਮਤਲਬ ਬੀਬੀ ਨੇ ਬੱਚੇ ਪਾਲੇ, ਇਹ ਤਾਂ ਫਿਰ ਸੱਭਿਆਚਾਰ ਨੂੰ ਤੇ ਕਲਾਕਾਰਾਂ ਨੂੰ ਪਾਲਣ ਤੇ ਹੋ ਗਏ। ਔਰ ਅੱਜ ਉਹਨਾਂ ਨੂੰ ਯਾਦ ਕਰਦਿਆਂ ਬਹੁਤ ਕੁਛ ਅੱਖਾਂ ਅੱਗੋਂ ਗੁਜ਼ਰ ਗਿਆ।